ਦੀਨਾਨਗਰ ਦੇ BDPO ਦਫਤਰ ਦੇ ਮੁਲਾਜ਼ਮ ਸਰਕਾਰ ਦੇ ਹੁਕਮਾਂ ਨੂੰ ਜਾਣਦੇ ਹਨ ਟਿਚ। ਮਾਮਲਾ ਦੀਨਾਨਗਰ BDPO ਦਫਤਰ ਦਾ। ਪੰਜਾਬ ਸਰਕਾਰ ਵੱਲੋਂ ਸਰਕਾਰੀ ਦਫ਼ਤਰਾਂ 'ਚ ਹਾਜ਼ਰੀ ਯਕੀਨੀ ਬਣਾਉਣ ਲਈ ਸਖਤੀ ਨਾਲ ਹੁਕਮ ਜਾਰੀ ਕੀਤੇ ਗਏ ਹਨ, ਪਰ ਸਰਕਾਰ ਦੀਆਂ ਹਦਾਇਤਾਂ ਨੂੰ ਬਹੁਤ ਸਾਰੇ ਮੁਲਾਜ਼ਮ ਟਿਚ ਸਮਝਦੇ ਹਨ। ਅਜਿਹਾ ਹੀ ਮਾਮਲਾ ਦੇਖਣ 'ਚ ਆਇਆ ਹੈ ਦੀਨਾਨਗਰ ਦੇ BDPO ਦਫਤਰ ਦਾ, ਜਿੱਥੋਂ ਕਿ ਮੀਡੀਆ ਦੀ ਟੀਮ ਨੇ BDPO ਦਫਤਰ ਦੀਨਾਨਗਰ ਦਾ ਦੌਰਾ ਕੀਤਾ ਤਾਂ ਦੇਖਣ 'ਚ ਆਇਆ ਕਿ ਸਾਰੀਆਂ ਕੁਰਸੀਆਂ ਖਾਲੀ ਪਈਆਂ ਸਨ ਤੇ ਚੌਕੀਦਾਰ ਤੋਂ ਇਲਾਵਾ ਕੋਈ ਵੀ ਮੁਲਾਜ਼ਮ ਦਫ਼ਤਰ 'ਚ ਹਾਜ਼ਰ ਨਹੀਂ ਸੀ। ਮੀਡੀਆ ਦੀ ਸੂਚਨਾ ਮਿਲਦੇ ਹੀ ਕੰਪਿਊਟਰ ਆਪਰੇਟਰ ਸਤਨਾਮ ਸਿੰਘ, ਜੋ ਕਿ ਸਾਢੇ ਨੌ ਵਜੇ ਪਹੁੰਚਿਆ, ਤੇ BDPO ਖੁਦ ਦਸ ਵਜੇ ਪਹੁੰਚੇ। ਜਦੋਂ ਇਸ ਸੰਬੰਧੀ BDPO ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਈ ਮੀਟਿੰਗਾਂ 'ਚ ਸ਼ਾਮਲ ਹੋਣ ਨੂੰ ਲੈ ਕੇ ਟਾਲ ਮਟੋਲ ਕੀਤਾ। ਉਧਰ ਜਦੋਂ ਇਸ ਸੰਬੰਧੀ SDM ਜਸਪਿੰਦਰ ਸਿੰਘ ਭੁੱਲਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਲੇਟ ਆਉਣ ਵਾਲੇ ਅਤੇ ਗੈਰ ਹਾਜ਼ਰ ਰਹਿਣ ਵਾਲੇ ਮੁਲਾਜ਼ਮਾਂ ਤੇ ਸਖਤ ਕਾਰਵਾਈ ਕਰਨ ਦੀ ਗੱਲ ਕਹੀ। ਹੁਣ ਦੇਖਣਾ ਹੋਵੇਗਾ ਕਿ ਸੀਨੀਅਰ ਅਧਿਕਾਰੀ ਕਦੋਂ ਇਹਨਾਂ ਦੇ ਲੇਟ ਆਉਣ ਨੂੰ ਲੈ ਕੇ ਕੋਈ ਕਾਰਵਾਈ ਕਰਦੇ ਹਨ।
ਮੈਂ ਭਾਰਤ ਭੂਸ਼ਣ ਜੀ, ਦੀਨਾਨਗਰ ਤੋਂ ਨਾ। ਮੈਂ ਚੌਂਕੀਦਾਰ ਹੈਗਾ ਦਫਤਰ 'ਚ ਰਾਤ ਦਾ। ਮੈਂ ਕਹਿੰਦਾ ਜੀ ਸਟਾਫ ਜਦੋਂ ਆਉਂਦਾ ਤੇ ਮੈਂ ਚੱਲ ਚੱਲ ਜਾਣਾ ਜੀ ਘਰ, ਤੇ ਫਿਰ ਹਜੇ ਸਟਾਫ ਤੇ ਨਹੀਂ ਕੋਈ ਵੀ ਆਇਆ। ਸਵਾ ਨੌ ਹੋ ਗਿਆ ਜੀ, ਨੌ ਸਵਾ ਨੌ ਵਜੇ ਤੱਕ ਉਹਦਾ ਆ ਜਾਂਦਾ ਜੀ ਸਾਰਾ ਸਟਾਫ। ਟਾਈਮ ਤੇ ਨੌ ਵਜੇ ਦਾ ਜੀ ਸਾਰਾ।
ਅੱਛਾ, ਤੇ ਸਵਾ ਨੌ ਗਏ ਤਾਂ ਕੋਈ ਨਹੀਂ ਪਹੁੰਚਿਆ?
ਨਹੀਂ ਜੀ।
ਉਹਨੇ ਘੜੀ ਤੁਹਾਡੇ ਕੋਲ ਵੀ ਹੈਗੀ ਹੈ। ਕਿੰਨਾ ਟਾਈਮ ਹੋਇਆ ਸਰ? ਲਾਗ ਮਾਈਕ ਵਾਲਾ ਅੱਗੇ ਪਾ ਦੇ। ਕਿੰਨਾ ਟਾਈਮ ਹੋਇਆ ਸਰ? ਕਰ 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 ਕਰ।
ਲਾ ਇੱਥੇ ਬਾਹਰ ਲਾ ਮਾਈਕ ਯਾਰ, ਲਾ ਮਾਈਕ।
ਸਰ, ਕਿੰਨਾ ਟਾਈਮ ਹੋਇਆ ਜੀ?
ਲਾ ਲਾ ਯਾਰ।
ਸਰ, ਟਾਈਮ ਕਿੰਨਾ ਹੋਇਆ ਜੀ?
ਸਾਢੇ ਨੌ ਹੋਏ ਆ।
ਸਾਡੇ ਉਹਦੇ ਫਿਰ ਦਫ਼ਤਰ ਆਉਂਦਾ ਟਾਈਮ ਕਿਹੜਾ ਸਰ?
ਨੌ ਵਜੇ, ਨੌ ਵਜੇ।
ਹਾਂਜੀ, ਤੇ ਫਿਰ ਸਰ ਇੰਨਾ ਲੇਟ?
ਤੁਹਾਡਾ ਕੋਈ ਪੈਂਡਿੰਗ ਕੰਮ ਹੈਗਾ ਮੇਰੇ ਲੈਵਲ ਤੇ?
ਨਹੀਂ, ਕੰਮ ਦੀ ਗੱਲ ਨਹੀਂ, ਦਫ਼ਤਰ ਆਉਣਾ ਟਾਈਮ।
ਨਹੀਂ, ਪੈਂਡਿੰਗ ਹੈ ਤਾਂ ਹੁਣੇ ਕਰ ਦਿੰਨੇ ਆ ਸਰ।
ਨਹੀਂ, ਫਿਰ ਪੈਂਡਿੰਗ ਕੰਮ ਨਾ ਹੋਏ ਤਾਂ ਦਫ਼ਤਰ ਨਾ ਆਓਗੇ?
ਨਹੀਂ, ਦਫ਼ਤਰ ਰੋਜ਼ ਹੀ ਆਈਦਾ।
ਕੀ ਪੋਸਟ ਆਪਣੀ ਸਰ?
ਮੈਂ ਕੰਪਿਊਟਰ ਆਪਰੇਟਰ ਹਾਂ।
ਕੰਪਿਊਟਰ ਆਪਰੇਟਰ।
ਹਾਂਜੀ।
ਤੁਹਾਡੇ ਕਾਗਜ਼ ਤੇ ਤੁਹਾਡਾ ਟਾਈਮ ਦਫ਼ਤਰ ਦਾ ਆਉਣਾ ਫਰਜ਼ ਨਹੀਂ ਮੰਨਦਾ?
ਹਾਂਜੀ।
ਤੁਹਾਡਾ ਦਫ਼ਤਰ ਟਾਈਮ ਨਾਲ ਆਉਣਾ ਫਰਜ਼ ਨਹੀਂ ਮੰਨਦਾ?
ਤੇ ਜੇ ਸ਼ਾਮੀ ਛੇ ਵਜੇ ਜਾਈਦਾ ਉਦੋਂ?
ਸੋ ਬੇਸਿਕਲੀ ਜਿਹੜਾ ਹੈਗਾ ਟਾਈਮ ਜਿਹੜਾ ਹੈਗਾ, ਜੇ ਉਹ ਨੌ ਵਜੇ ਹੈ ਤੇ ਜੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਘੰਟਾ ਲੇਟ ਹੈ, ਸੋ ਇਹ ਅਣਗਹਿਲੀ ਹੈ ਡਿਪਾਰਟਮੈਂਟ ਦੇ ਨਾਮ ਤੇ, ਜੋ ਕਿ ਕਦੇ ਵੀ ਗਵਰਨਮੈਂਟ ਬਰਦਾਸ਼ਤ ਨਹੀਂ ਕਰਦੀ। ਸੋ ਉਹਦੇ ਅਗੇਂਸਟ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਹੈਗਾ। ਅ, ਸੋ ਉਹਨਾਂ ਤੋਂ ਪਹਿਲਾਂ ਤਾਂ ਐਕਸਪਲੇਨੇਸ਼ਨ ਸੀ ਕੀਤੀ ਜਾਊਗੀ ਤੇ ਸਿਮ- ਉੱਥੇ ਨਾਲ ਦੀ ਨਾਲ ਹੀ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਕਿ ਏਡੀਸੀ ਡੀ ਦਾ ਆਫਿਸ ਹੈ, ਉਹਨਾਂ ਨੂੰ ਲਿਖ ਦਿੱਤਾ ਜਾਏਗਾ ਕਿ what the action should be taken, ਕਿ ਉਹ ਅ, ਇਹੋ ਜੀ ਜਿਹੜੀ ਲੇਟ ਆਉਣਾ, ਕਿਉਂਕਿ ਪਬਲਿਕ ਦੀ ਹਰਾਸਮੈਂਟ ਹੈ, ਠੀਕ ਹੈ। ਸੋ ਪਬਲਿਕ ਵੇਟ ਕਰਦੀ ਹੈ ਤੇ ਸਾਡੇ ਆਫੀਸਰਸ ਜੇ ਪਹੁੰਚਦੇ ਨਹੀਂ, that is wrong, so action should be taken. So basically action will be taken, ਜੋ ਗਵਰਨਮੈਂਟ ਦੇ ਦਿਸ਼ਾ ਨਿਰਦੇਸ਼ ਹੈਗੇ ਆ ਕਿ ਜੇ ਕੋਈ ਵੀ ਆਫੀਸਰ, ਕਿਉਂਕਿ ਹੁਣ ਸਾਡੇ ਤਹਿਸੀਲਦਾਰਸ ਦੇ ਰੀਚ ਬਾਈ ਨੌਂ, ਕਿਉਂਕਿ ਉਹਨਾਂ ਦੀ ਜਿਹੜੀ ਜੀਪੀਐਸ ਦੇ ਨਾਲ they are being traced. So similarly ਸਾਰੇ ਆਫਿਸਰਸ ਦੇ ਵਿੱਚ ਜਿਹੜੀ ਹੈਗੀ ਹੈ ਅ, ਜਿਹੜੀ ਜੇਕਰ ਕੋਈ ਨਹੀਂ ਪਹੁੰਚਦਾ ਸਮੇਂ ਸਿਰ, ਉਹਦੇ ਖਿਲਾਫ he is answerable. ਜੋ ਉਹਨੇ ਗਲਤੀ ਕੀਤੀ ਹੈ, he is himself answerable for it, he is accountable to people.